ਅੱਜ ਗੱਲ ਕਰਦੇ ਹਾਂ ਜੀ ਮਿਸਟਰ ਡੋਨਲਡ ਟਰੰਪ ਦੇ ਬਿਗ ਬਿਊਟੀਫੁਲ ਬਿੱਲ ਦੀ, ਕਿ ਉਹਨਾਂ ਨੇ ਜਿਹੜੇ billions of dollars border security ਦੇ ਲਈ ਖਰਚ ਕਰਨੇ ਨੇ, ਉਹ ਕਿੱਥੇ-ਕਿੱਥੇ ਤੇ ਕਿਵੇਂ ਖਰਚ ਹੋਣਗੇ ਤੇ ਉਹਨਾਂ ਦਾ ਇੰਪੈਕਟ ਜਿਹੜਾ ਹੈ, ਅਸਰ ਉਹਨਾਂ ਦਾ ਕੀ ਹੋਏਗਾ। ਸਭ ਤੋਂ ਪਹਿਲੀ ਗੱਲ ਤਾਂ 46.5 ਬਿਲੀਅਨ ਡਾਲਰ ਜਿਹੜਾ ਹੈ ਉਹ ਹੋਮਲੈਂਡ ਸਿਕਿਉਰਿਟੀ ਨੂੰ ਦਿੱਤਾ ਜਾਣਾ ਹੈ। ਉਹਦੇ ਨਾਲ ਉਹ ਕਹਿੰਦੇ ਬਾਰਡਰ ਦੇ ਉੱਤੇ ਬੈਰੀਅਰਸ ਲਾਵਾਂਗੇ, ਫੈਂਸ ਲਾਵਾਂਗੇ, ਦੀਵਾਰ ਬਣਾਵਾਂਗੇ। ਉਹਦੇ ਨਾਲ ਵਾਟਰ ਬੈਰੀਅਰਸ ਲੱਗਣਗੇ, ਕਿਉਂਕਿ ਜਿਹੜੀ ਉੱਥੇ ਰਿਵਰ ਹੈ ਜਿਹਦੇ ਤੋਂ ਲੋਕ ਟੱਪ ਕੇ ਆ ਜਾਂਦੇ ਆ, ਉਹਦੇ 'ਚ ਬੈਰੀਅਰ ਲੱਗਣਗੇ। ਲਾ ਇਨਫੋਰਸਮੈਂਟ ਦੇ ਐਕਸੈਸ ਦੇ ਲਈ ਹੋਰ ਸੜਕਾਂ ਬਣਨਗੀਆਂ ਤੇ ਸੈਂਸਰ ਲੱਗਣਗੇ। ਹੁਣ ਜਿਹੜਾ ਹਲੇ ਤੱਕ 10 ਬਿਲੀਅਨ ਹੁਣ ਤੱਕ ਆਈਸ ਦਾ ਕਰੰਟ ਬਜਟ ਸੀਗਾ, ਉਹਨਾਂ ਨੂੰ 46.5 ਬਿਲੀਅਨ ਡਾਲਰ ਦਿੱਤਾ ਜਾਏਗਾ ਤੇ ਉਹਦੇ ਨਾਲ ਹੁਣ ਇਹਦਾ ਇੰਪੈਕਟ ਕੀ ਹੈ? ਇੰਪੈਕਟ ਹੈ ਜੀ, 700 ਮੀਲ ਦੀ ਲੰਬੀ ਦੀਵਾਰ ਬਣ ਜਾਣੀ ਹੈ, 900 ਮੀਲ ਦਾ ਜਿਹੜਾ ਰਿਵਰ ਬੈਰੀਅਰ ਹੈ ਉਹ ਤਿਆਰ ਹੋ ਜਾਣੇ ਨੇ। ਉਹਦੇ ਨਾਲ ਹੁਣ ਹੋਏਗਾ ਕੀ ਕਿ ਮਿਸਟਰ ਡੋਨਲਡ ਟਰੰਪ ਨੇ ਜਿਹੜਾ ਪ੍ਰੋਮਿਸ ਕੀਤਾ ਸੀ ਕਿ ਮੈਂ ਦੀਵਾਰ ਬਣਾ ਦਿਆਂਗਾ ਮੈਕਸੀਕੋ ਤੇ ਅਮਰੀਕਾ ਦੇ ਵਿਚਾਲੇ ਉਹਨਾਂ ਦੇ ਬਾਰਡਰ ਦੇ ਉੱਪਰ, ਉਹ ਪਹਿਲੀ ਗੱਲ ਤਾਂ ਉਹ ਬਣ ਜਾਏਗੀ। ਔਰ ਦੂਸਰੀ ਵੱਡੀ ਗੱਲ, ਬੁੱਧੀਜੀਵੀਆਂ ਦਾ ਕਹਿਣਾ ਹੈ ਇਹ, ਉਹ ਕਹਿੰਦੇ ਹੁਣ ਦੀਵਾਰ ਬਣਾਉਣ ਦਾ ਫਾਇਦਾ ਕੀ ਹੋਏਗਾ? ਅਸਾਈਲਮ ਬੰਦ ਹੈ, ਸੋ ਲੋਕ ਵੈਸੇ ਹੀ ਜਿਹੜਾ ਬਾਰਡਰ ਤੇ ਬਹੁਤ ਜ਼ਿਆਦਾ ਘੱਟ ਆ ਰਹੇ ਨੇ। ਜੇ ਪਿਛਲੇ ਸਾਲ ਨਾਲੋਂ 2025 ਦੇ ਵਿੱਚ ਵੇਖਿਆ ਜਾਵੇ ਤਾਂ ਬਾਰਡਰ ਖਾਲੀ ਪਏ ਨੇ। ਉਹ ਕਹਿੰਦੇ ਬਾਰਡਰ ਦੇ ਉੱਪਰ ਦੀਵਾਰ ਨਾਲ ਕੀ ਕਰਾਂਗੇ? ਬਹੁਤ ਸਾਰੇ ਲੋਕ ਜਿਨ੍ਹਾਂ ਨੇ ਲੰਘਣਾ ਹੈ ਤਾਂ ਉਹ ਟਨਲ ਬਣਾ ਕੇ ਨਿਕਲ ਜਾਂਦੇ ਨੇ, ਉਹ ਜਿਹੜੇ ਪੌੜੀਆਂ ਲਗਾ ਕੇ ਉਹਦੇ ਨਾਲ ਨਿਕਲ ਜਾਂਦੇ ਨੇ, ਉਹਨਾਂ ਦੇ ਕੋਲੇ ਪਾਵਰ ਟੂਲਸ ਹੁੰਦੇ ਨੇ। ਇਹਦੇ ਉੱਪਰ ਇੰਨਾ ਪੈਸਾ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਖੈਰ, ਇਹਦਾ ਇਫੈਕਟ ਜਿਹੜਾ ਹੈਗਾ ਉਹ ਹੋਏਗਾ। ਬਾਕੀ ਹੁਣ ਅਗਲਾ ਡਿਟੈਂਸ਼ਨ ਸੈਂਟਰਸ, ਨੰਬਰ 2 ਤੇ ਡਿਟੈਂਸ਼ਨ ਸੈਂਟਰ ਨੇ ਜੀ। ਵਾਈਟ ਹਾਊਸ ਤੋਂ ਸਟੀਫਨ ਮਿਲਰ ਨੇ ਗੱਲ ਕੀਤੀ ਹੈ। ਉਹ ਕਹਿੰਦੇ ਜੀ 45 ਬਿਲੀਅਨ ਹੈ ਡਿਟੈਂਸ਼ਨ ਸੈਂਟਰ ਦੇ ਲਈ, ਉਹ ਅਸੀਂ ਅਡਲਟਸ ਵਾਸਤੇ ਵੀ ਬਣਾਵਾਂਗੇ ਤੇ ਨਾਲ ਦੀ ਨਾਲ ਜਿਹੜੀ ਫੈਮਿਲੀਜ਼ ਵਾਸਤੇ ਵੀ ਬਣਾਵਾਂਗੇ। ਉਹ ਕਹਿੰਦੇ ਹੁਣ ਸਾਡੇ ਕੋਲੇ 41,000 ਬੈੱਡਸ ਨੇ, ਇਹਨਾਂ ਨੂੰ ਵਧਾ ਕੇ ਅਸੀਂ 1 ਲੱਖ ਬੈੱਡ ਤੱਕ ਲੈ ਜਾਣਾ ਹੈ। ਇੰਨੇ ਜ਼ਿਆਦਾ ਬੈੱਡ ਹੋਣਗੇ ਤੇ 12 ਤੋਂ 30 ਬਿਲੀਅਨ ਜਿਹੜਾ ਹੈ ਉਹ 18,000 ਨਵੇਂ ਆਈਸ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਹਾਇਰ ਕਰਨਾ ਹੈ, ਫਿਰ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਇਹ ਸਾਰੇ ਦੇ ਉੱਪਰ ਵੀ ਖਰਚਾ ਆ ਜਾਏਗਾ। ਤੇ ਨਾਲ ਹੀ ਟੌਡ ਲਿਓਨਸ ਜਿਹੜੇ ਆਈਸ ਦੇ ਐਕਟਿੰਗ ਡਾਇਰੈਕਟਰ ਨੇ, ਉਹ ਕਹਿੰਦੇ ਜੇ ਇੰਨਾ ਆਪਾਂ ਸਾਰਾ ਕੰਮ ਕਰ ਲਈਏ ਨਾ ਤਾਂ ਇਹਦੇ ਨਾਲ ਕੰਮ ਬਹੁਤ ਜਲਦੀ ਨਿਬੜੇਗਾ। ਫਿਰ ਇੰਨੇ ਸਾਡੇ ਕੋਲ ਏਜੰਟ ਹੋ ਜਾਣੇ ਨੇ, ਜਗ੍ਹਾ ਜਗ੍ਹਾ ਜਾ ਕੇ ਉਹਨਾਂ ਨੇ ਨਾਲ ਦੀ ਨਾਲ ਹੀ ਬਹੁਤ ਸਾਰੇ ਲੋਕ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹ ਫੜ ਲੈਣੇ ਨੇ। ਆਈਸ ਦੇ ਕੋਲੇ ਅੱਜ ਦੇ ਸਮੇਂ ਦੇ ਵਿੱਚ 6000 ਡੀਪੋਰਟੇਸ਼ਨ ਆਫੀਸਰ ਨੇ। ਉਹ ਕਹਿੰਦੇ ਇਹ ਬਹੁਤ ਘੱਟ ਹੈ, ਸਾਨੂੰ ਬਹੁਤ ਜ਼ਿਆਦਾ ਹੋਰ ਚਾਹੀਦੇ ਨੇ। ਸੋ ਮਿਸਟਰ ਮਿਲਰ ਹੀ ਸੀ ਜਿਨ੍ਹਾਂ ਨੇ ਇਹ ਵੀ ਸੁਜੈਸਟ ਕੀਤਾ ਸੀ ਕਿ ਆਈਸ ਹਰ ਰੋਜ਼ 3000 ਅਨਡਾਕੂਮੈਂਟਡ, ਬਿਨਾਂ ਦਸਤਾਵੇਜ਼ ਲੋਕ ਫੜੇ ਤਾਂ ਅਸੀਂ ਆਪਣਾ ਟਾਰਗੇਟ ਜਿਹੜਾ ਹੈਗਾ ਉਹ ਪੂਰਾ ਕਰਦੇ ਹਾਂ। ਪਰ ਹੁਣ ਇਹਦੇ ਨਾਲ ਹੋ ਕੀ ਰਿਹਾ? ਸਭ ਤੋਂ ਜ਼ਿਆਦਾ ਫਾਇਦਾ ਕਿਸ ਨੂੰ ਹੋ ਰਿਹਾ? ਦੋ ਵੱਡੇ ਜਿਹੜੇ ਪ੍ਰਾਈਵੇਟ ਜੇਲ੍ਹਾਂ ਨੇ। ਪਹਿਲੀ ਜੇਲ੍ਹ ਤਾਂ ਹੈ ਜੀ ਜੀਓ ਗਰੁੱਪ ਦੀ ਜੇਲ੍ਹ ਤੇ ਦੂਸਰੀ ਹੈ ਜੀ ਕੋਰ ਸਿਵਿਕ ਦੀ ਜੇਲ੍ਹ। ਇਹਨਾਂ ਦੋਨਾਂ ਦੇ ਵਾਰੇ ਨਿਆਰੇ ਹੋ ਗਏ, ਕਿਉਂਕਿ ਇੰਨੇ ਵੱਡੇ ਡਿਟੈਂਸ਼ਨ ਸੈਂਟਰਸ ਜਿਹੜੇ ਬਣਨੇ ਨੇ, ਆਫਟਰ ਆਲ ਕੰਟਰੈਕਟ ਇਹਨਾਂ ਦੇ ਕੋਲ ਹੀ ਜਾਣਾ। ਨੰਬਰ 3 ਤੇ ਆਉਂਦਾ ਜੀ immigration ਦੀਆਂ ਅਦਾਲਤਾਂ, immigration ਕੋਰਟਸ। ਹੁਣ immigration ਦੀ ਕੋਰਟਸ ਦੇ ਵਿੱਚ ਹਾਲੇ ਤੱਕ ਉਹਨਾਂ ਦੇ ਕੋਲੇ 850 ਮਿਲੀਅਨ ਦਾ ਬਜਟ ਹੈ, ਪਰ ਇਹਨੂੰ ਵਧਾ ਕੇ 1.25 ਬਿਲੀਅਨ ਦਾ ਬਜਟ ਕੀਤਾ ਜਾ ਰਿਹਾ। ਉਹ ਕਹਿੰਦੇ ਕੋਰਟ ਸਿਸਟਮ ਹੈ ਜਿਹੜਾ, ਇਹਦੇ ਨਾਲ ਅਪਗ੍ਰੇਡ ਕਰਾਂਗੇ, ਬਹੁਤ ਸਾਰੇ ਜੱਜਸ ਨਵੇਂ ਹਾਇਰ ਕੀਤੇ ਜਾਣਗੇ, ਸਪੋਰਟ ਸਟਾਫ ਹਾਇਰ ਕੀਤਾ ਜਾਏਗਾ, ਕੋਰਟ ਰੂਮ ਜਿਹੜੇ ਨੇ ਉਹਨਾਂ ਦੀ ਕੈਪੈਸਿਟੀ ਵਧਾ ਦਿਆਂਗੇ ਅਸੀਂ, ਤੇ ਜੇ ਸਾਡਾ ਬਜਟ ਵੱਧ ਜਾਂਦਾ ਤਾਂ ਅਸੀਂ ਬਹੁਤ ਜਲਦੀ ਕੇਸ ਜਿਹੜੇ ਨੇ ਉਹਨਾਂ ਦਾ ਨਿਪਟਾਰਾ ਕਰ ਸਕਦੇ ਹਾਂ। ਇੰਪੈਕਟ ਇਹਦਾ ਵਧੀਆ ਪੈਣਾ ਹੈਗਾ। ਜੱਜਸ ਹੁਣ ਤੱਕ 700 ਜੱਜਸ ਨੇ ਜਿਹੜੇ immigration ਕੋਰਟ ਦੇ ਵਿੱਚ ਨੇ। 700 ਜੱਜਸ ਕੋਈ ਬਹੁਤ ਜ਼ਿਆਦਾ ਨਹੀਂ ਹੈ। ਹੁਣ ਇੰਨੀ ਜ਼ਿਆਦਾ ਇਮੀਗ੍ਰੈਂਟਸ ਫੜੇ ਜਾਣਗੇ ਤਾਂ ਕੇਸਿਸ ਨੂੰ ਬਹੁਤ ਜ਼ਿਆਦਾ ਸਮਾਂ ਲੱਗੇਗਾ। ਉਹ ਕਹਿੰਦੇ ਜੀ ਬੈਕਲੌਗ ਇੰਨਾ ਵੱਧ ਗਿਆ ਕਿ 3.6 ਮਿਲੀਅਨ ਕੇਸਿਸ ਜਿਹੜੇ ਨੇ ਉਹ ਪੈਂਡਿੰਗ ਨੇ ਤੇ ਸਾਰੇ ਜੱਜਸ ਨੇ ਬਹੁਤ ਮਿਹਨਤ ਕਰ ਰਹੇ ਨੇ, ਫਿਰ ਵੀ ਕੰਮ ਕੰਪਲੀਟ ਨਹੀਂ ਹੋਇਆ। ਇੱਕ ਜੱਜ ਨੂੰ ਇੱਕ ਕੇਸ ਦਾ ਫੈਸਲਾ ਦੇਣ ਨੂੰ 5 ਸਾਲ ਲੱਗ ਰਹੇ ਨੇ। ਜੇ ਜੱਜਸ ਜ਼ਿਆਦਾ ਹੋਣਗੇ ਤਾਂ ਇਹ ਕੇਸ ਛੇਤੀ ਨਿਬੜਦੇ ਰਹਿਣਗੇ, ਤਾਂ ਇਹਦੇ ਨਾਲ ਫੈਸਲੇ ਜਿਹੜੇ ਜਲਦੀ ਹੋਣਗੇ ਤਾਂ ਬਹੁਤ ਸਾਰੇ ਲੋਕ ਜਲਦੀ ਡੀਪੋਰਟ ਕੀਤੇ ਜਾ ਸਕਣਗੇ। ਨੰਬਰ 4 ਤੇ ਆਉਂਦੀ ਹੈ ਜੀ immigration ਫੀਸ। ਬਹੁਤ ਸਾਰੀ ਜਗ੍ਹਾ ਦੇ ਉੱਪਰ immigration ਦੀਆਂ ਫੀਸਾਂ ਨੇ ਜਿਹੜੀਆਂ ਵਧਾਤੀਆਂ ਗਈਆਂ ਨੇ, ਤਾਂ ਕਿ ਜਿਨ੍ਹਾਂ ਲੋਕਾਂ ਦੇ ਕੋਲੇ immigration ਦੀ ਫੀਸ ਦੇਣ ਵਾਸਤੇ ਪੈਸੇ ਨਹੀਂ ਹੈਗੇ, ਉਹ ਲੋਕ ਤਾਂ ਕੋਸ਼ਿਸ਼ ਹੀ ਨਹੀਂ ਕਰਨਗੇ ਕਿ ਅਸੀਂ ਅਮਰੀਕਾ ਦੇ ਵਿੱਚ ਆ ਕੇ ਕੋਈ ਵੀ ਕੇਸ ਜਿਹੜਾ ਉਹ ਲਾ ਸਕੀਏ। ਸਭ ਤੋਂ ਪਹਿਲੀ ਗੱਲ ਤਾਂ ਅਸਾਈਲਮ ਦਾ ਕੇਸ। ਅੱਜ ਤੱਕ ਅਮਰੀਕਾ ਦੇ ਵਿੱਚ ਅਸਾਈਲਮ ਦੀ ਐਪਲੀਕੇਸ਼ਨ ਦੇ ਲਈ ਕੋਈ ਫੀਸ ਨਹੀਂ ਸੀ। ਹਾਂ, ਇਹ ਗੱਲ ਵੱਖਰੀ ਹੈ ਕਿ ਕੁਝ ਵਕੀਲ ਜਿਹੜੇ ਨੇ ਉਹ ਚੰਗੇ ਪੈਸੇ ਜਿਹੜੇ ਇਹਦੇ ਵਾਸਤੇ ਚਾਰਜ ਕਰਦੇ ਸੀ ਕੇਸ ਨੂੰ ਫਾਈਲ ਕਰਨ ਵਾਸਤੇ, ਪਰ immigration ਦੀ ਕੋਈ ਫੀਸ ਨਹੀਂ ਸੀ। ਸੁਜੈਸਟ ਕੀਤਾ ਗਿਆ ਸੀ ਕਿ 1000 ਡਾਲਰ ਦੀ ਫੀਸ ਰੱਖ ਦਿਓ, ਪਰ ਚੰਗੀ ਗੱਲ ਹੈ ਜੀ ਕਿ ਇਹਨੂੰ ਘਟਾ ਕੇ 100 ਡਾਲਰ ਕਰਤਾ ਗਿਆ। ਬਟ 100 ਡਾਲਰ ਇੱਕ ਵਾਰੀ ਫੀਸ ਦਿੱਤੀ ਜਾਏਗੀ, 100 ਡਾਲਰ ਹਰ ਸਾਲ ਵੀ ਦੇਣਾ ਪਏਗਾ ਜਦ ਤੱਕ ਕੇਸ ਜਿਹੜਾ ਚੱਲਦਾ ਰਹੇਗਾ, ਉਹਦੀ ਵੇਟਿੰਗ ਪੀਰੀਅਡ ਹੋਏਗਾ। 550 ਡਾਲਰ ਦੀ ਹੁਣ EMPLOYMENT application ਜਿਹੜੀ ਹੈਗੀ ਹੈ, EMPLOYMENT authorisation ਦੀ ਐਪਲੀਕੇਸ਼ਨ, ਉਹਦੇ ਵਾਸਤੇ ਵੀ ਅਸਾਈਲਮ ਦੇ ਐਪਲੀਕੈਂਟ ਨੂੰ 550 ਡਾਲਰ ਦੇਣੇ ਪਿਆ ਕਰਨਗੇ। Immigration ਜੱਜ ਦੇ ਕੋਲੇ ਜੇ ਅਪੀਲ ਕਰਨੀ ਹੈ, ਪਹਿਲਾਂ ਉਹਦਾ ਜਿਹੜੀ ਫੀਸ ਸੀਗੀ $110 ਹੁੰਦੀ ਸੀ, ਜਿਹੜੀ ਹੁਣ ਵਧਾ ਕੇ $900 ਕਰ ਦਿੱਤੀ ਗਈ ਹੈ। ਜਿਨ੍ਹਾਂ ਲੋਕਾਂ ਕੋਲ ਤਾਂ ਹੁਣ ਪੈਸੇ ਹੋਣਗੇ, ਉਹ ਤਾਂ ਸੋਚ ਸਕਦੇ ਨੇ ਕਿ ਉਹ ਕੇਸ ਪਾਉਣ ਜਾਂ ਫਿਰ ਉਹ ਕੇਸ ਦੀ ਅੱਗੇ ਅਪੀਲ ਕਰ ਸਕਣ। ਜਿਨ੍ਹਾਂ ਲੋਕਾਂ ਕੋਲ ਪੈਸੇ ਨਹੀਂ ਹੋਣਗੇ, ਉਹ ਤਾਂ ਅਮਰੀਕਾ ਦਾ ਰੁਖ ਵੀ ਨਹੀਂ ਕਰਨਗੇ, ਕਿਉਂਕਿ immigration ਨੂੰ ਇਹ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਹਾਲਤ ਦੇ ਵਿੱਚ ਇਹ ਫੀਸ ਹੁਣ ਮੁਆਫ ਨਹੀਂ ਕੀਤੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਸਮਾਂ ਦੱਸੇਗਾ। ਖੈਰ, ਹਾਲੇ ਤੱਕ ਤਾਂ ਪੂਰੀ ਸਖਤਾਈ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।